Parmish Verma Punjabi music ਤੇ ਫਿਲਮ ਇੰਡਸਟਰੀ ਦਾ ਇੱਕ ਮਸ਼ਹੂਰ ਨਾਮ ਨੇ। ਗਾਇਕੀ, ਐਕਟਿੰਗ ਤੇ ਡਾਇਰੈਕਸ਼ਨ ਵਿੱਚ ਆਪਣੀ ਅਲੱਗ ਪਹਿਚਾਣ ਬਣਾਉਣ ਵਾਲੇ ਪਰਮੀਸ਼ ਵਰਮਾ ਨੇ ਆਪਣੀ ਮਿਹਨਤ ਦੇ ਨਾਲ ਲੱਖਾਂ ਯੰਗਸਟਰਸ ਨੂੰ ਇਨਸਪਾਇਰ ਕੀਤਾ ਹੈ। ਹਾਲਾਂਕਿ ਫਿਲਹਾਲ ਉਹਨਾਂ ਦੀ ਨਿੱਜੀ ਜ਼ਿੰਦਗੀ ਵਿੱਚ ਕਈ ਸਾਰੇ ਉਤਾਰ ਚੜ੍ਹਾਅ ਲੰਘ ਰਹੇ ਨੇ। ਪਰਮੀਸ਼ ਵਰਮਾ ਤੇ ਉਹਨਾਂ ਦੀ ਵਾਈਫ ਗੁਨੀਤ ਗਰੇਵਾਲ ਨੂੰ ਲੈ ਕੇ ਇਸ ਵੇਲੇ ਸੋਸ਼ਲ ਮੀਡੀਆ ਤੇ ਅਫਵਾਹਾਂ ਦਾ ਹੜ੍ਹ ਹੈ। ਅਫਵਾਹ ਇਸ ਲਈ ਕਿਉਂਕਿ ਦੋਨਾਂ ਵਿੱਚੋਂ ਕਿਸੇ ਇੱਕ ਨੇ ਵੀ ਅਜੇ ਤੱਕ ਖੁੱਲ੍ਹ ਕੇ ਨਾ ਤਾਂ ਇਸ ਮਾਮਲੇ ਤੇ ਕੋਈ ਗੱਲ ਕੀਤੀ ਹੈ ਤੇ ਨਾ ਹੀ ਕਲੈਰੀਫਿਕੇਸ਼ਨ ਦਿੱਤਾ ਹੈ। ਵੈਨਕੂਵਰ ਕੋਰਟ ਵਿੱਚ ਗੁਨੀਤ ਗਰੇਵਾਲ ਨੇ Divorce ਦੀ ਪਟੀਸ਼ਨ ਨੂੰ ਫਾਈਲ ਕੀਤਾ ਹੈ ਤੇ ਪਬਲਿਕ ਡੋਮੇਨ ਵਿੱਚ ਅਜਿਹੇ ਕਈ ਡਾਕੂਮੈਂਟ ਸਾਹਮਣੇ ਆਏ ਨੇ, ਜਿਨ੍ਹਾਂ ਦੇ ਮੁਤਾਬਿਕ ਹੁਣ ਪਰਮੀਸ਼ ਵਰਮਾ ਤੇ ਉਹਨਾਂ ਦੀ ਵਾਈਫ ਗੁਨੀਤ ਆਪਣੇ ਰਾਹ ਅਲੱਗ ਕਰ ਚੁੱਕੇ ਨੇ। ਜਿੱਥੇ ਪਰਮੀਸ਼ ਵਰਮਾ ਇੱਕ ਪਬਲਿਕ ਫਿਗਰ ਨੇ, ਉੱਥੇ ਉਹਨਾਂ ਦੀ ਵਾਈਫ ਗੁਨੀਤ ਗਰੇਵਾਲ ਕਾਫੀ ਪ੍ਰਾਈਵੇਟ ਪਰਸਨ ਰਹੀ ਹੈ। ਦੋਵਾਂ ਦੀ ਮੁਲਾਕਾਤ ਕਿਵੇਂ ਹੋਈ, ਇਸ ਬਾਰੇ ਕਦੀ ਵੀ ਖੁੱਲ੍ਹ ਕੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਇਹ ਜ਼ਰੂਰ ਕਿਹਾ ਜਾਂਦਾ ਰਿਹਾ ਕਿ ਇਹ ਰਿਸ਼ਤਾ ਸ਼ੋਹਰਤ ਤੋਂ ਦੂਰ ਸਾਦਗੀ ਤੇ ਸਮਝਦਾਰੀ ਦੇ ਨਾਲ ਅੱਗੇ ਵਧਿਆ। ਮੀਡੀਆ ਰਿਪੋਰਟਸ ਦੇ ਮੁਤਾਬਿਕ ਪਰਮੀਸ਼ ਵਰਮਾ ਤੇ ਗੀਤ ਗਰੇਵਾਲ ਦੀ ਦੋਸਤੀ ਹੌਲੀ-ਹੌਲੀ ਪਿਆਰ ਵਿੱਚ ਬਦਲੀ। ਦੋਵਾਂ ਨੇ ਕਾਫੀ ਸਮਾਂ ਆਪਣੇ ਰਿਸ਼ਤੇ ਨੂੰ ਨਿੱਜੀ ਰੱਖਿਆ, ਨਾ ਹੀ ਕੋਈ ਵੱਡੇ ਇੰਟਰਵਿਊ, ਨਾ ਹੀ ਸੋਸ਼ਲ ਮੀਡੀਆ ਤੇ ਨਾ ਹੀ ਪਬਲਿਕ ਅਪੀਅਰੈਂਸ। ਇਹੀ ਗੱਲ ਉਹਨਾਂ ਦੇ ਰਿਸ਼ਤੇ ਨੂੰ ਹੋਰ ਵੀ ਖਾਸ ਬਣਾਉਂਦੀ ਸੀ। ਪਰਮੀਸ਼ ਵਰਮਾ ਅਕਸਰ ਆਪਣੇ ਗੀਤਾਂ ਤੇ ਸਟੇਟਮੈਂਟ ਵਿੱਚ ਇਹ ਗੱਲ ਕਹਿੰਦੇ ਰਹੇ ਕਿ ਉਹ ਆਪਣੀ ਨਿੱਜੀ ਜ਼ਿੰਦਗੀ ਨੂੰ ਲਾਈਮਲਾਈਟ ਤੋਂ ਦੂਰ ਰੱਖਣਾ ਪਸੰਦ ਕਰਦੇ ਨੇ। ਜਦੋਂ ਦੋਹਾਂ ਦੇ ਰਿਸ਼ਤੇ ਦੀ ਗੱਲ ਪਬਲਿਕ ਹੋਈ ਤਾਂ ਫੈਨਸ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਸੀ। ਲੋਕ ਇਸ ਜੋੜੀ ਨੂੰ ਸਿੰਪਲ ਪਰ ਸੋਲਫੁਲ ਕਹਿ ਕੇ ਤਾਰੀਫ ਕਰਦੇ ਹੋਏ ਨਜ਼ਰ ਆਏ। ਗੀਤ ਗਰੇਵਾਲ ਦੀ ਸਾਦਗੀ ਤੇ ਪਰਮੀਸ਼ ਵਰਮਾ ਦੀ ਮੈਚੁਰ ਪਰਸਨੈਲਿਟੀ ਨੇ ਇਹ ਦਰਸਾਇਆ ਕਿ ਇਹ ਰਿਸ਼ਤਾ ਸਿਰਫ ਦਿਖਾਵੇ ਦੇ ਲਈ ਨਹੀਂ ਹੈ, ਸਗੋਂ ਗਹਿਰੀ ਸਮਝ ਤੇ ਬੇਸਡ ਹੈ। ਇਹ ਲਵ ਸਟੋਰੀ ਸ਼ੋਰ ਸ਼ਰਾਬੇ ਤੋਂ ਦੂਰ ਰਹਿ ਕੇ ਅੱਗੇ ਵਧੀ, ਜੋ ਕਿ ਅੱਜ ਦੇ ਸੈਲੀਬ੍ਰਿਟੀ ਕਲਚਰ ਵਿੱਚ ਕਾਫੀ ਵੱਖਰੀ ਗੱਲ ਮੰਨੀ ਜਾਂਦੀ ਹੈ। ਮੀਡੀਆ ਰਿਪੋਰਟਸ ਦੇ ਮੁਤਾਬਿਕ ਪਰਮੀਸ਼ ਵਰਮਾ ਤੇ ਗੀਤ ਗਰੇਵਾਲ ਨੇ ਪਰਿਵਾਰ ਤੇ ਨਜ਼ਦੀਕੀ ਦੋਸਤਾਂ ਦੀ ਮੌਜੂਦਗੀ ਵਿੱਚ ਵਿਆਹ ਕੀਤਾ ਸੀ। ਇਹ ਵਿਆਹ ਕਿਸੇ ਵੱਡੇ ਸ਼ੋਅ ਜਾਂ ਦਿਖਾਵੇ ਤੋਂ ਬਿਨਾਂ ਰਿਵਾਇਤੀ ਪੰਜਾਬੀ ਰਸਮਾਂ ਦੇ ਨਾਲ ਪੂਰਾ ਹੋਇਆ। ਵਿਆਹ ਦੀਆਂ ਤਸਵੀਰਾਂ ਜਦੋਂ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ ਤਾਂ ਇਹ ਤੁਰੰਤ ਵਾਇਰਲ ਹੋ ਗਈਆਂ। ਪਰਮੀਸ਼ ਵਰਮਾ ਦੀ ਸਾਦੀ ਪਰ ਸ਼ਾਨਦਾਰ ਲੁੱਕ ਤੇ ਗੀਤ ਗਰੇਵਾਲ ਦੀ ਗ੍ਰੇਸਫੁਲ ਮੌਜੂਦਗੀ ਨੇ ਲੋਕਾਂ ਦਾ ਦਿਲ ਜਿੱਤ ਲਿਆ। ਵਿਆਹ ਤੋਂ ਬਾਅਦ ਦੋਨਾਂ ਦੀ ਜ਼ਿੰਦਗੀ ਦਾ ਇੱਕ ਨਵਾਂ ਚੈਪਟਰ ਸ਼ੁਰੂ ਹੋਇਆ। ਪਰਮੀਸ਼ ਵਰਮਾ ਨੇ ਆਪਣੇ ਕੰਮ ਦੇ ਨਾਲ-ਨਾਲ ਆਪਣੀ ਪਰਸਨਲ ਲਾਈਫ ਨੂੰ ਬੈਲੈਂਸ ਰੱਖਣ ਦੀ ਕੋਸ਼ਿਸ਼ ਕੀਤੀ। ਕਈ ਵਾਰ ਇਸ਼ਾਰਿਆਂ ਵਿੱਚ ਉਹ ਕਹਿੰਦੇ ਨਜ਼ਰ ਆਏ ਕਿ ਵਿਆਹ ਨੇ ਉਸ ਨੂੰ ਹੋਰ ਜ਼ਿੰਮੇਵਾਰ ਤੇ ਸ਼ਾਂਤ ਬਣਾਇਆ ਹੈ। ਗੀਤ ਗਰੇਵਾਲ, ਜੋ ਕਿ ਹਮੇਸ਼ਾ ਹੀ ਪਬਲਿਕ ਅਟੈਂਸ਼ਨ ਤੋਂ ਦੂਰ ਰਹੀ, ਵਿਆਹ ਤੋਂ ਬਾਅਦ ਵੀ ਇਸੇ ਰਾਹ ਤੇ ਕਾਇਮ ਰਹੀ। ਦੋਨਾਂ ਦੀ ਜ਼ਿੰਦਗੀ ਵਿੱਚ ਉਹਨਾਂ ਦੀ ਬੇਟੀ ਸਦਾ ਨੇ ਕਦਮ ਰੱਖਿਆ ਤਾਂ ਫੈਨਸ ਨੇ ਇਸ ਜੋੜੀ ਨੂੰ ਪਰਫੈਕਟ ਮੈਚ ਕਹਿਣਾ ਸ਼ੁਰੂ ਕਰ ਦਿੱਤਾ। ਲੋਕਾਂ ਨੂੰ ਲੱਗਦਾ ਸੀ ਕਿ ਵਿਆਹ ਲੰਬੇ ਸਮੇਂ ਤੱਕ ਮਿਸਾਲ ਬਣੇਗਾ, ਪਰ ਜਿਵੇਂ ਹਰ ਰਿਸ਼ਤੇ ਵਿੱਚ ਚੁਣੌਤੀਆਂ ਹੁੰਦੀਆਂ ਨੇ, ਉਹੀ ਹਕੀਕਤ ਇੱਥੇ ਵੀ ਸਾਹਮਣੇ ਆਈ। ਵਿਆਹ ਤੋਂ ਕੁਝ ਸਮੇਂ ਦੇ ਬਾਅਦ ਦੋਨਾਂ ਦੀਆਂ ਪਬਲਿਕ ਅਪੀਅਰੈਂਸ ਘੱਟ ਹੋਣਾ ਸ਼ੁਰੂ ਹੋ ਗਈਆਂ। ਸੋਸ਼ਲ ਮੀਡੀਆ ਤੇ ਉਹ ਪਹਿਲਾਂ ਵਾਂਗ ਨਜ਼ਰ ਨਹੀਂ ਆਉਂਦੇ ਹਨ, ਜਿਸ ਦੇ ਕਾਰਨ ਅਟਕਲਾਂ ਦਾ ਦੌਰ ਸ਼ੁਰੂ ਹੋ ਗਿਆ। ਸਮੇਂ ਦੇ ਨਾਲ ਮੀਡੀਆ ਵਿੱਚ ਇਹ ਗੱਲਾਂ ਆਉਣ ਲੱਗੀਆਂ ਕਿ ਪਰਮੀਸ਼ ਵਰਮਾ ਤੇ ਗੀਤ ਗਰੇਵਾਲ ਆਪਣੇ ਰਿਸ਼ਤੇ ਵਿੱਚ ਕੁਝ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ। ਹਾਲਾਂਕਿ ਦੋਨਾਂ ਵੱਲੋਂ ਕਦੀ ਵੀ ਇਸ ਮਾਮਲੇ ਤੇ ਕੋਈ ਖੁੱਲ੍ਹ ਕੇ ਬਿਆਨ ਨਹੀਂ ਦਿੱਤਾ ਗਿਆ। ਦੋਨਾਂ ਦੀ ਖਾਮੋਸ਼ੀ ਦੱਸਦੀ ਸੀ ਕਿ ਮਾਮਲਾ ਬਹੁਤ ਨਿੱਜੀ ਹੈ ਤੇ ਦੋਵੇਂ ਇਸ ਨੂੰ ਰਿਸਪੈਕਟਫੁਲੀ ਹੱਲ ਕਰਨਾ ਚਾਹੁੰਦੇ ਸਨ। ਰਿਪੋਰਟਾਂ ਦੇ ਮੁਤਾਬਿਕ ਦੋਨਾਂ ਨੇ ਆਪਸੀ ਸਹਿਮਤੀ ਦੇ ਨਾਲ ਵੱਖ ਹੋਣ ਦਾ ਫੈਸਲਾ ਲਿਆ ਹੈ। ਕਿਸੇ ਵੀ ਤਰ੍ਹਾਂ ਦੇ ਆਰੋਪਾਂ ਜਾਂ ਫਿਰ ਡਰਾਮੇ ਤੋਂ ਬਿਨਾਂ ਇਹ ਵੱਖਰਾ ਹੋਣਾ ਇੱਕ ਮੈਚੁਰ ਅਪਰੋਚ ਵਜੋਂ ਦੇਖਿਆ ਗਿਆ। Divorce ਦੀਆਂ ਖਬਰਾਂ ਇਹਨਾਂ ਦੋਨਾਂ ਦੇ ਫੈਨਸ ਲਈ ਇੱਕ ਵੱਡਾ ਝਟਕਾ ਨੇ, ਪਰ ਅਜੇ ਵੀ ਇਸ ਮਾਮਲੇ ਤੇ ਪਰਮੀਸ਼ ਵਰਮਾ ਦੇ ਅਫੀਸ਼ੀਅਲ ਅਨਾਉਂਸਮੈਂਟ ਦੇ ਬਿਨਾਂ ਕੁਝ ਵੀ ਕਹਿਣਾ ਸ਼ਾਇਦ ਠੀਕ ਨਹੀਂ ਹੋਵੇਗਾ।